ਇਹ ਇੱਕ ਤਾਂ ਆਪਣੇ ਮਨ ਨੂੰ ਹਲੂਣਾ ਹੈ ਕਿ ਮੇਰਾ ਮਨ ਜਾਗੇ, ਤੇ ਦੂਜਾ ਇਹ ਪ੍ਰਣ ਹੈ ਕਿ ਮੈਂ ਇਹ ਪ੍ਰਣ ਕਰਕੇ ਜਾਣਾ ਹੈ, ਤੇ ਤੀਜਾ ਇਹ ਅਰਦਾਸ ਹੈ ਕਿ ਸਤਿਗੁਰੂ ਸਾਨੂੰ ਬਲ ਬਖਸ਼ੋ, ਅਸੀਂ ਸਿੱਖੀ ਦੇ ਵਿੱਚ ਪਰਪੱਕ ਹੋਈਏ। ਆਓ ਸਾਰੀ ਸੰਗਤ ਕਿਰਪਾ ਕਰਿਓ ਜੇ, ਕੋਈ ਰਸਨਾ ਵਾਂਝੀ ਨਾ ਰਹੇ। ਆਪ ਸਾਰਿਆਂ ਨੇ ਇਹ ਹਲੂਣਾ, ਇਹ ਪ੍ਰਣ, ਇਹ ਅਰਦਾਸ ਗੁਰੂ ਚਰਨਾਂ ਦੇ ਵਿੱਚ ਆਪਾਂ ਰਲ ਮਿਲ ਕੇ ਕਰੀਏ। ਉਹਨਾਂ ਸ਼ਹੀਦਾਂ ਸਿੰਘਾਂ ਦਾ ਇਹ ਹੋਕਾ ਹੈ ਜਿਹੜਾ ਆਪ ਸਾਰਿਆਂ ਨੇ ਆਪ ਵੀ ਲੈਣਾ ਹੈ, ਆਪਣੇ ਅੱਗੇ ਅੱਗੇ ਜਾ ਕੇ ਪ੍ਰਚਾਰ ਵੀ ਕਰਿਆ ਕਰੀਏ। ਆਓ ਜੀ ਸਾਰੀ ਸੰਗਤ ਕਰੋ ਕਿਰਪਾ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਸਿਰ ਜਾਵੇ ਤਾਂ।